ਏਕਲਵਯ ਤੋਂ ਘੱਟ ਨਹੀਂ ਸਮਝਦਾ। ਮਹਾਂਭਾਰਤ ਜਿਨ੍ਹਾਂ ਨੇ ਪੜ੍ਹੀ ਹੈ, ਦੇਖਿਆ, ਸਮਝਿਆ, ਏਕਲਵਯ ਪਾਸੋਂ ਖੜ੍ਹ ਕੇ, ਕਿਉਂਕਿ ਉੱਥੇ ਸਾਰੇ ਦੂਜੇ ਕੌਰਵਾਂ ਦੇ, ਪਾਂਡਵਾਂ ਦੇ ਬੱਚੇ ਉੱਥੇ ਟ੍ਰੇਨਿੰਗ ਲੈਂਦੇ ਸੀ ਤੇ ਉਹ ਪਾਸੇ ਖੜ੍ਹ ਕੇ ਉਹਨਾਂ ਨੇ ਉਹਦਾ ਬੁੱਤ ਬਣਾ ਲਿਆ, ਉਹਨਾਂ ਤੋਂ ਜੋ ਸਿੱਖ ਕੇ ਆਉਂਦਾ ਸੀ ਚਲਾ ਲੈਂਦਾ ਸੀ। ਇੰਨਾ ਕੁ ਫਰਕ ਹੈ ਵੀ ਬਾਦਲ ਸਾਹਿਬ ਨੇ ਅੰਗੂਠਾ ਨਹੀਂ ਮੰਗਿਆ ਮੇਰਾ, ਕਿਉਂਕਿ ਏਕਲਵਯ ਤੋਂ ਡਰਦੇ ਸੀ ਵੀ ਇਹਨਾਂ ਸਾਰਿਆਂ ਨੂੰ, ਚਾਹੇ ਅਰਜੁਨ ਹੈ ਚਾਹੇ ਦੂਜੇ, ਇਹਨਾਂ ਸਾਰਿਆਂ ਨੂੰ ਏਕਲਵਯ ਨੇ ਲੱਸੀ ਦੇ ਦੇਣੀ ਹੈ। ਤੇ ਅੰਗੂਠਾ ਲੈ ਲਿਆ ਵੀ ਹੁਣ ਅੰਗੂਠਾ ਨਾ ਹੋਵੇ ਤਾਂ ਚਲਵਾਊਗਾ ਕਿਵੇਂ, ਆਪਣਾ ਧਨੁਸ਼ ਚਲਾਊਗਾ ਕਿਵੇਂ। ਮੈਂ ਉਹਨਾਂ ਤੋਂ ਦੂਰ ਬੈਠ ਕੇ ਬਹੁਤ ਕੁਛ ਸਿੱਖਿਆ ਸਾਹਿਬ। ਸਾਹਮਣੇ ਆਪੋਜੀਸ਼ਨ 'ਚ ਬੈਠ ਕੇ ਭਾਈ ਸਾਹਿਬ ਰਣਜੀਤ ਜੀ ਨੇ ਗੱਲ ਕੀਤੀ। ਮੈਂ ਜਿਸ ਦਿਨ ਮੈਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ ਗਿਆ ਬਾਰਾਂ ਦੇ ਦੋ ਹਜ਼ਾਰ ਬਾਰਾਂ 'ਚ, ਉਹਨਾਂ ਨੇ ਜਦੋਂ as a leader of opposition ਨੂੰ ਫੈਲਿਸਿਟੇਟ ਕਰਨ ਵਾਸਤੇ ਖੜੇ ਹੋਏ ਮੁੱਖ ਮੰਤਰੀ ਦੇ ਪਦ 'ਤੇ, ਕਹਿੰਦਾ ਚੌਧਰੀ ਸਾਹਿਬ, ਮੈਂ ਕਿਹਾ ਫਿਰ ਮੈਂ ਕਿਹਾ ਜੀ ਸੁਨੀਲ ਆਖੋ। ਕਹਿੰਦੇ ਨਹੀਂ ਚੌਧਰੀ ਸਾਹਿਬ, ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਉਸੇ ਕੁਰਸੀ ਤੇ ਪੈਂਤੀ ਸਾਲ ਪਹਿਲੇ ਵੱਡੀ ਚੌਧਰੀ ਸਾਹਿਬ ਬੈਠੇ ਸੀਗੇ, ਉਹ ਲੀਡਰ ਆਫ ਆਪੋਜੀਸ਼ਨ ਸੀ, ਚੀਫ ਮਿਨਿਸਟਰ ਕਹਿੰਦਾ ਉਦੋਂ ਵੀ ਮੈਂ ਹੀ ਸੀਗਾ। ਕਹਿੰਦਾ ਚੀਫ ਮਿਨਿਸਟਰ ਉਦੋਂ ਵੀ ਮੈਂ ਹੀ ਸੀਗਾ। ਸਾਡੇ ਲੀਡਰ ਆਫ ਆਪੋਜੀਸ਼ਨ ਤੇ ਅੱਜ ਤੁਸੀਂ ਦੇਖਿਆ, ਹੁਣ ਵਾਲਿਆਂ ਦੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਇਸ ਮਾਹੌਲ ਦੇ ਵਿੱਚ ਇਸ ਕਿਸਮ ਦੇ ਬੰਦਿਆਂ ਦੇ ਨਾਮ ਉਹਨਾਂ ਨੂੰ ਕੋਈ ਕਵਾਂ ਚੰਗਾ ਨਹੀਂ ਲੱਗਦਾ, ਪਰ ਤੁਸੀਂ ਸਾਰਿਆਂ ਨੇ ਦੇਖਿਆ ਸਾਹਿਬ, ਇੱਕ ਉਹ ਦਿਨ ਸੀਗੇ ਤੇ ਇੱਕ ਮੇਰੇ ਵਰਗੇ ਨਾਚੀਜ਼ ਜੇ ਬੰਦੇ ਨੂੰ ਮੌਕਾ ਮਿਲਿਆ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਤੋਂ ਸਿੱਖਣ ਦਾ। ਸੁਖਬੀਰ ਜੀ ਬੁਰਾ ਨਾ ਮੰਨਿਓ, ਮੈਂ ਉਹਨਾਂ ਨੂੰ ਮੈਂਟਰ ਸਮਝਦਾ ਸੀ ਆਪਣਾ। ਆਹ ਨਹੀਂ ਵੀ ਮੇਰੇ ਕੋਈ ਦੁਸ਼ਮਣੀ ਸੀਗੀ, ਪਰ ਮੈਂਟਰ ਸੀਗੇ, ਉਹਨਾਂ ਤੋਂ ਜੋ ਕੁਝ ਸਿੱਖਿਆ ਉਸ ਹੱਕ ਨਾਲ। ਮੈਨੂੰ ਕੋਈ ਗੱਲ ਜੇ ਚੰਗੀ ਨਹੀਂ ਲੱਗਦੀ ਜਿਸ ਕਿਸਮ ਦਾ ਮਾਹੌਲ ਬਣਦਾ ਜਾ ਰਿਹਾ ਸੀਗਾ, ਕਿਉਂਕਿ ਨਿਗਾਰ ਹੀ ਆਇਆ ਰਾਜਨੀਤੀ 'ਚ, ਆਗੇ ਸੇ ਪੀਛਾ ਬਲਾਰਾ ਨਾਮ ਭਲਾ ਲਟੂਰੀ, ਪਿਛਲੇ ਤੋਂ ਅੱਗੇ ਚੰਗੇ ਕਵਾ ਦਿੰਦੇ ਆ, ਹੁਣ ਵਾਲੇ ਉਹਨਾਂ ਨੂੰ ਅੱਗੇ ਚੰਗੇ ਕਵਾ ਦਿੰਦੇ ਆ। ਤੇ ਜਦੋਂ ਕੋਈ ਇਹੋ ਜਿਹੀ ਗੱਲ ਹੋਈ ਵੀ ਗਲਤ ਅਨਸਰ ਜੇ ਰਾਜਨੀਤੀ ਦੇ ਵਿੱਚ ਪ੍ਰਭਾਵੀ ਹੋ ਰਿਹਾ ਹੈ, ਮੈਂ ਚੱਲ ਕੇ ਬਾਦਲ ਸਾਹਿਬ ਕੋਲ ਗਿਆ। ਸਾਹਿਬ ਕਹਿੰਦਾ ਦੱਸੋ ਚੌਧਰੀ ਸਾਹਿਬ। ਮੈਂ ਕਿਹਾ ਜੀ ਅੱਜ ਮੈਂ ਤੁਹਾਡੇ ਨਾਲ ਸ਼ਿਕਵਾ ਕਰਨ ਆਇਆ, ਗਿਲਾ ਲੈ ਕੇ ਆਇਆ, ਸ਼ਿਕਾਇਤ ਲੈ ਕੇ ਆਇਆ, ਦੱਸੋ ਕੀ ਗੱਲ ਹੋ ਗਈ। ਮੈਂ ਮੈਂ ਕਿਹਾ ਜੀ ਇਸ ਕਿਸਮ ਦੇ ਗਲਤ ਬੰਦਿਆਂ ਨੂੰ ਨਕੇਲ ਪਾਣੀ ਚਾਹੀਦੀ ਹੈ, ਇਹ ਰਾਜਨੀਤੀ ਦੇ ਵਿੱਚ ਕੋਈ ਇਹਨਾਂ ਦਾ ਜਗ੍ਹਾ ਨਹੀਂ ਹੋਣੀ ਚਾਹੀਦੀ ਹੈ। ਬਦਮਾਸ਼ ਕਿਸਮ ਦੇ ਲੋਕ, ਕ੍ਰਿਮੀਨਲ ਐਲੀਮੈਂਟ ਜਿਹੜੇ ਅੰਦਰ ਆ ਗਏ, ਕੋਈ ਰੇਪਿਸਟ ਹੈ, ਕੋਈ ਗੈਂਗਸਟਰਸ ਹੈ। ਤੇ ਉਹਨਾਂ ਨੇ ਕਿਹਾ ਜਾਖੜ ਸਾਹਿਬ ਤੁਸੀਂ ਮੇਰੇ ਕੰਮ ਕਰਨ ਦਾ ਤਾਂ ਤਰੀਕਾ, ਮੈਂ ਕਿਹਾ ਸਰ ਮੈਂ ਜਾਣਦਾ, ਇਸੇ ਕਰਕੇ ਤਾਂ ਤੁਹਾਡੇ ਕੋਲ ਆਇਆ।
ਤਵੱਕੋ ਹੈ ਤੁਹਾਡੇ ਤੋਂ, ਤੁਸੀਂ ਇੱਕ ਬਜ਼ੁਰਗ ਹੋ, you are a statesman, ਤੁਸੀਂ ਨੱਥ ਪਾ ਸਕਦੇ ਹੋ, ਰੋਕੋ ਇਹਨਾਂ ਲੋਕਾਂ ਨੂੰ। ਇਹਨਾਂ ਲੋਕਾਂ ਦਾ ਰਾਜਨੀਤੀ ਦੇ ਅੰਦਰ ਕੋਈ ਜਗ੍ਹਾ ਨਹੀਂ। ਲੋਕਤੰਤਰ ਅਧਿਕਾਰ ਦਿੰਦਾ ਸਾਹਿਬ, ਆਪਾਂ ਦੇਖੀ ਜਾਂਦੇ ਲੋਕਤੰਤਰ ਦਾ ਜਿਸ ਤਰ੍ਹਾਂ ਦੇ ਦੁਰਵਰਤੋਂ ਹੋ ਰਹੀ ਹੈ ਸਾਰੇ ਸਾਹਮਣੇ ਹੈ, ਮਜ਼ਾਕ ਬਣ ਗਿਆ ਲੋਕਤੰਤਰ ਦਾ। ਪਰ ਮੈਂ ਜਾ ਕੇ ਕੋਈ ਮੈਨੂੰ ਗਿਲਾ ਸ਼ਿਕਵਾ ਸੀ ਤੇ ਮੈਂ ਜਾ ਕੇ ਕਹਿ ਵੀ ਦਿੰਦਾ ਸੀ, ਕਹਿੰਦੇ ਨਹੀਂ ਮੈਂ ਸਭ ਦੇਖੂੰਗਾ। ਉਹ ਬੜੱਪਨ ਸੀ ਸਾਹਿਬ ਉਹਨਾਂ ਆਦਮੀਆਂ ਦਾ। ਜੇ ਅੰਗੂਠੇ ਲੈਣ ਵਾਲੀ ਗੱਲ ਹੁੰਦੀ, ਮੇਰੇ ਤਾਂ ਧੌਣ ਬਚਾਈ ਉਹਨਾਂ ਨੇ। ਇੱਥੇ ਆ ਬਾਰਾਂ ਤੇਰਾਂ ਦੀ ਗੱਲ ਹੈ ਜੀ, ਬਾਰਾਂ ਤੇਰਾਂ 'ਚ ਇੱਥੇ ਹੜ੍ਹ ਆ ਗਏ ਸੀ ਸਾਰੇ, ਆਪਣਾ ਮਾਲਵਾ ਸਾਰਾ ਏਰੀਆ ਸਾਰਾ ਡੁੱਬ ਗਿਆ ਸੀ। ਇੱਥੋਂ ਤੋਂ ਮਲੋਟ ਤੋਂ ਲੈ ਕੇ ਇਧਰਲੇ ਪਾਸੇ ਗਿੱਦੜਬਾਹਾ ਤੇ ਆ ਮੁਕਤਸਰ ਤਾਈਂ ਸਾਰਾ ਏਰੀਆ ਢਾਬ ਬਣ ਕੇ ਰਹਿ ਗਿਆ, ਗੋਡੇ ਗੋਡੇ ਪਾਣੀ ਖੜਾ ਸੀ। ਜਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਆਏ ਤੇ ਉਦੋਂ ਗੱਲ ਕੀਤੀ ਵੀ ਕੋਈ ਪੰਜਾਬ ਦਾ ਕੋਈ ਦੋ, ਬਾਦਲ ਸਾਹਿਬ ਨੇ ਮੈਨੂੰ ਮੌਕਾ ਦਿੱਤਾ, ਚੌਧਰੀ ਸਾਹਿਬ ਉਹ ਕਹਿਣਗੇ, ਤੇ ਮੈਂ ਕਿਹਾ ਜੀ ਪੰਜਾਬ ਦਾ ਕੋਈ ਬਾਂਹ ਫੜਨ ਵਾਲਾ ਚਾਹੀਦਾ, ਪੰਜਾਬ ਦੀ ਮਦਦ ਕਰੋ। ਤੇ ਹੱਸ ਕੇ ਬੋਲੇ ਡਾਕਟਰ ਮਨਮੋਹਨ ਸਿੰਘ ਵੀ ਅੱਜ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਿਹਾ ਵੀ ਇੱਕ ਚੀਫ ਮਿਨਿਸਟਰ ਤੇ ਲੀਡਰ ਆਫ ਆਪੋਜੀਸ਼ਨ ਦੋਨੋਂ ਇੱਕੋ ਹੀ ਬੋਲੀ ਬੋਲ ਰਹੇ ਹੈ। ਮੈਂ ਕਿਹਾ ਜੀ ਅਸੀਂ ਪੰਜਾਬ ਦੀ ਗੱਲ ਕਰੀ ਜਾਂਦੇ ਹਾਂ। ਆਹ ਇੱਕ ਗੱਲ ਸੀ, ਪਰ ਉਹਦੇ ਬਾਅਦ ਉਹਨਾਂ ਨੇ ਕਿਹਾ ਮੈਂ ਦਿੱਲੀ ਬੁਲਾਉਂਗਾ। ਬਾਦਲ ਸਾਹਿਬ ਕੋਲ as a chief minister message ਆਇਆ ਵੀ ਆ ਜਾਓ ਉੱਥੇ ਪਲੈਨਿੰਗ ਕਮਿਸ਼ਨ ਨਾਲ ਮੀਟਿੰਗ ਹੈ ਤੁਹਾਡੀ। ਤੇ ਮੈਨੂੰ ਵੀ ਜਦੋਂ ਬਾਦਲ ਸਾਹਿਬ ਨੇ ਫੋਨ ਕੀਤਾ, ਕਹਿੰਦੇ ਜਾਖੜ ਸਾਹਿਬ ਚੱਲੋਗੇ? ਮੈਂ ਕਿਹਾ ਜੀ ਬਿਲਕੁਲ ਚੱਲੂੰਗਾ। ਕਹਿੰਦੇ ਜੀ ਇਹ ਫਲਾਣੇ ਦਿਨ ਤਿੰਨ ਦਿਨਾਂ ਬਾਅਦ ਜਾਂ ਦੋ ਦਿਨਾਂ ਬਾਅਦ ਬੁਲਾਇਆ ਤੇ ਆਪਾਂ ਦਿੱਲੀ ਮਿਲਦੇ। ਮੈਂ ਕਿਹਾ ਅੱਛਾ ਜੀ। ਫੋਨ ਰੱਖਤਾ ਉਹਨਾਂ ਨੇ ਕਹਿ ਕੇ। ਪੰਜ ਮਿੰਟ ਬਾਅਦ ਫਿਰ ਮੁੜ ਕੇ ਫੋਨ ਆਉਂਦਾ, ਪੀਏ ਨੇ ਕਿਹਾ ਕਿ ਸੀਐਮ ਸਾਹਿਬ ਗੱਲ ਕਰਨਗੇ। ਮੈਂ ਕਿਹਾ ਹੁਣੇ ਤਾਂ ਗੱਲ ਹੋਈ। ਕਿ ਨਹੀਂ, ਉਹ ਕਹਿੰਦੇ ਗੱਲ ਰਹਿ ਗਈ। ਸਭ ਅੰਗੂਠਾ ਲੈਣਾ ਛੱਡ ਉਹਨਾਂ ਨੇ। ਚੀਮਾ ਸਾਹਿਬ ਮੈਨੂੰ ਕਹਿੰਦੇ, ਕਹਿੰਦਾ ਚੌਧਰੀ ਸਾਹਿਬ ਮੇਰੇ ਦਿਮਾਗ 'ਚ ਆਈ ਨਹੀਂ, ਤੁਸੀਂ ਕਰਨ ਕੀ ਲੱਗੇ ਹੋ ਮੇਰੇ ਨਾਲ ਚੱਲ ਕੇ? ਮੈਂ ਕਿਹਾ ਜੀ ਕਰਨਾ ਕੀ ਹੈ ਪੰਜਾਬ ਦੀ ਉੱਥੇ ਜਾ ਕੇ ਪਾਣੀ ਦੀ ਵਾਸਤੇ ਕੋਈ ਪੈਸਿਆਂ ਦੀ ਗੱਲ, ਗ੍ਰਾਂਟ ਦੀ ਗੱਲ ਕਰਾਂਗੇ। ਉਹ ਕਹਿੰਦੇ ਉਹ ਤਾਂ ਠੀਕ ਹੈ। ਚੌਧਰੀ ਸਾਹਿਬ ਹੱਸ ਕੇ ਕਹਿਣ ਲੱਗੇ, ਕਹਿੰਦਾ ਤੁਹਾਡੇ ਕਾਂਗਰਸ ਪਾਰਟੀ ਵਾਲੇ ਤੁਹਾਡੇ ਮਗਰ ਵੈਸੇ ਡਾਂਗਾਂ ਚੱਕੀ ਫਿਰਦੇ, ਸਵੇਰੇ ਕਢਾ ਦੇਣਗੇ ਵੀ ਆ ਬਾਦਲ ਨਾਲ ਸਕੀਰੀ ਪਾਈ ਬੈਠਾ। ਜੇ ਕੋਈ ਹੋਰ ਹੁੰਦਾ ਨਾ ਸਾਹਿਬ, ਹੁੰਦਾ ਸਾਹਿਬ ਤੇ ਕਰ ਦੇਣਾ ਸੀ ਕੰਮ ਵੀ ਇੱਕ ਤੀਰ ਨਾਲ ਦੋ ਸ਼ਿਕਾਰ ਹੁੰਦੇ ਆ। ਮੇਰਾ ਬੱਚੂ ਆ ਲੀਡਰ ਆਫ ਆਪੋਜੀਸ਼ਨ ਠੋਕ ਦਿਆਂਗੇ ਨਾਲ ਨਾਲ ਤੇ ਨਾਲ ਪੈਸੇ ਲਿਆਵਾਂਗੇ। ਕਿਉਂ ਮਲੂਕਾ ਸਾਹਿਬ ਦੱਸੋ, ਕੋਈ ਐਡਾ ਜਿਗਰੇ ਵਾਲਾ ਕੋਈ ਹੈ ਸਾਹਿਬ? ਮੈਂ ਕਿਵੇਂ ਨਾ ਉਹਨਾਂ ਦੇ ਉਹਨਾਂ ਦੀ ਗੱਲ ਕਰੀਏ ਸਾਹਿਬ। ਆ ਜਿਹੜੇ ਹੁਣ ਅੱਖਾਂ ਦਿਖਾਉਂਦੇ ਐ, ਗੱਲਾਂ ਕਰਦੇ ਐ, ਕਿਉਂਕਿ ਸਾਹਮਣੇ ਉਹ ਵੀ ਦੇਖ ਲੈਂਦੇ ਸਾਹਿਬ, ਕੋਈ ਐਡਾ ਸ਼ੇਰ ਸ਼ੂਰ ਹੈ ਨਹੀਂ ਸਾਹਿਬ ਕਿਸੇ ਦੇ, ਮੂੰਹ ਦੇਖ ਕੇ ਥੱਪੜ ਮਾਰਦੇ ਸਭ। ਚੋਰ ਦੇ ਪੈਰ ਨਹੀਂ ਹੁੰਦੇ, ਇਸੇ ਕਰਕੇ ਅਗਲਾ ਕੋ ਕਹਿੰਦਾ ਅੱਖ ਚਾ ਕੇ ਭਾਗਾ ਗੱਲ ਕਰ, ਗੱਲ ਕੀ ਕਰਨ ਸਾਹਿਬ। ਪਤਾ ਜੀ ਹੱਸਣ ਵਾਲੀ ਗੱਲ ਨਹੀਂ ਆ, ਆ ਬਿਲਕੁਲ ਐ ਨੱਪੀ ਤੋਲੀ ਗੱਲ ਹੈ, ਦੇਖ ਲੈਂਦੇ ਐ, ਤੇਜ਼ ਲੋਕ ਹੈ ਸਭ। ਲੋਕਾਂ ਪੂਰੇ ਪੰਜਾਬ ਨੂੰ ਬੇਵਕੂਫ ਬਣਾ ਕੇ ਤੁਰ ਲਿਆ, ਉਹ ਇਹਨਾਂ ਨੂੰ ਛੱਡਦੇ ਸਭ ਜਿਹੜੇ ਅਚਕਨਾ ਬਣਾਈ ਫਿਰਦੇ ਆ ਉਹਨਾਂ ਨੇ। ਪਰ ਉਹ ਜਿਹੜੀ ਤਾਕਤ ਹੈ ਨਾ ਸਭ, ਇੱਕ ਫਰਕ ਮੈਂ ਦੱਸਣਾ ਚਾਹੁੰਦਾ ਜਿਹੜਾ ਬਾਦਲ ਸਾਹਿਬ ਵਾਸਤੇ ਪੂਰਾ ਢੁਕਦਾ ਹੈ। ਇੱਕ ਹੁੰਦੀ ਹੈ ਤੁਹਾਡੀ ਇੱਜ਼ਤ, ਇੱਕ ਹੁੰਦਾ ਤੁਹਾਡਾ ਰੁਤਬਾ, ਜਿਹਨੂੰ ਕਹਿੰਦੇ ਆ ਰਿਸਪੈਕਟ ਐਂਡ your authority. ਦੋ ਕਿਸਮ ਦੀਆਂ ਹੁੰਦੀਆਂ। ਟਿੰਨੂ ਜੀ, ਤੁਸੀਂ ਦੇਖਿਆ ਸਭ, ਇੱਕ ਹੁੰਦੀ ਹੈ ਤਾਕਤ ਦੇ ਨਾਲ। ਕੁਰਸੀ ਤੇ ਬਹਿ ਕੇ ਤਾਂ ਹਰੇਕ ਮਾਤੜ ਬਣ ਜੂਗਾ ਸਾਹਿਬ, ਹਰੇਕ ਹੀ ਫੰਨੇ ਖਾਂ ਹੈ, ਸਿਆਣਾ ਵੀ ਉਸ ਤੋਂ ਜ਼ਿਆਦਾ ਕੋਈ ਸਿਆਣਾ ਨਹੀਂ ਹੁੰਦਾ, ਉਸ ਤੋਂ ਕੋਈ ਤਕੜਾ ਨਹੀਂ ਹੁੰਦਾ। ਇੱਕ ਹੁੰਦਾ ਪਰਸਨੈਲਿਟੀ ਡਰਿਵਨ। ਇਸ ਕਰਕੇ ਮੈਂ ਕਿਹਾ ਸੀ ਬਾਦਲ ਸਾਹਿਬ ਉਹਨਾਂ ਦੇ ਅੱਜ ਦੇ ਦਿਨ ਮੁੱਖ ਮੰਤਰੀਆਂ ਨੂੰ ਕੀ ਕਹਿੰਦੇ ਆ ਮਾਤੜ ਜਿਹੜੇ ਇੱਕ ਦੋ ਪਹਿਲਾਂ ਹੋ ਕੇ ਗਏ ਚੱਲ ਰਹੇ ਜਿਹੜੇ, ਕੀ ਕਹਿੰਦੇ ਹੁੰਦੇ ਸੀ? ਕੋਈ ਸਾਹਿਬ ਲੈਂਦਾ ਹੀ ਨਹੀਂ ਸੀ। ਬਾਦਲ ਸਾਹਿਬ ਦੇ ਨਾਮ ਦੇ ਨਾਲ ਮੈਂ ਕਿਹਾ ਤੁਸੀਂ ਤਾਮਿਲਨਾਡੂ ਜਾ ਕੇ ਗੱਲ ਕਰ ਲਓ, ਬਾਦਲ ਸਾਹਿਬ ਦੀ ਗੱਲ ਹੋਊਗੀ ਸਾਹਿਬ। Not because he was a chief minister Sahib, because of who he was, ਕੀ ਉਹਨਾਂ ਦੀ ਸ਼ਖਸੀਅਤ ਸੀਗੀ। ਇਸ ਕਰਕੇ ਉਹਨਾਂ ਦੇ ਨਾਲ ਦੇ ਨਾਲ ਗੱਲ ਕਰਦੇ ਚੀਮਾ ਸਾਹਿਬ ਨੇ ਵਿਕਾਸ ਪੁਰਸ਼ ਆਖਿਆ, ਬਿਲਕੁਲ ਸਹੀ ਹੈ ਸਾਹਿਬ। ਹੋਰ ਉਹਨਾਂ ਦੇ ਕੰਮ ਖੇਤੀਬਾੜੀ ਐਜ਼ ਏ ਕਿਸਾਨ, ਮੈਂ ਤਾਂ ਹਮੇਸ਼ਾ ਕਹਿੰਦੇ ਸੀ ਵੀ ਕਿਸਾਨ ਤਾਂ ਸਾਰੇ ਹੈ, ਅੱਜ ਕੱਲ੍ਹ ਤਾਂ ਹਰੇਕ ਕੋਈ ਮਾਤੜ ਮੇਰੇ ਵਰਗਾ ਵੀ ਜਿਹਨੇ ਕਿਤੇ ਖੇਤ ਨਹੀਂ ਦੇਖਿਆ ਉਹ ਵੀ ਗਲ 'ਚ ਹਰਾ ਪਰਨਾ ਪਾ ਕੇ ਕਿਸਾਨ ਬਣਿਆ ਖੜਾ ਹੁੰਦਾ। ਪਰ ਉਹਨਾਂ ਨੇ ਆਪਣੇ ਹੱਥੀਂ ਖੇਤੀ ਕੀਤੀ ਸਾਹਿਬ। ਪਰ ਇਹਨਾਂ ਸਾਰਿਆਂ ਦੇ ਬਾਵਜੂਦ ਜੋ ਕੁਝ ਪੰਜਾਬ ਵਾਸਤੇ ਕੀਤਾ, ਜੋ ਕੀਤਾ, ਮੈਂ ਸਮਝਦਾ ਸਭ ਤੋਂ ਵੱਡਾ ਯੋਗਦਾਨ which makes him a statesman, ਉਹ ਸੀਗਾ ਜਦੋਂ ਛਿਆਨਵੇਂ ਸਤਾਨਵੇਂ 'ਚ ਉਹ ਕੋਈ ਪੋਲੀਟੀਕਲ ਅਲਾਇੰਸ ਨਹੀਂ ਸੀਗਾ ਸਾਹਿਬ, ਉਹ ਕੋਈ ਵੋਟਾਂ ਵਾਸਤੇ ਅਲਾਇੰਸ ਨਹੀਂ ਸੀਗਾ, ਉਹ ਅਲਾਇੰਸ ਸੀਗਾ ਜਿਸ ਭਾਮੜ ਚੋਂ ਪੰਜਾਬ ਨਿਕਲ ਕੇ ਦੌਰ ਚੋਂ ਗੁਜ਼ਰਿਆ ਸੀਗਾ। ਉਹ ਅੱਸੀ ਦੇ ਦਹਾਕੇ ਤੋਂ ਲੈ ਕੇ ਛਿਆਨਵੇਂ ਤਾਈਂ ਜਿਹੜੇ ਹਾਲਾਤ ਪੰਜਾਬ 'ਚ ਵਾਪਰੇ ਸੀ, ਜਿਸ ਕਿਸਮ ਦਾ ਜ਼ਹਿਰ, ਜਿਸ ਕਿਸਮ ਦੀ ਦੋ ਫਾੜ, ਜਿਸ ਕਿਸਮ ਦੀ ਇੱਥੇ ਉਹ ਕਾਲੇ ਦਿਨ ਜਿਸ ਤਰ੍ਹਾਂ ਵੱਜਦੇ ਹੈ, ਉਹਨਾਂ 'ਚੋਂ ਪੰਜਾਬ ਨਿਕਲਿਆ ਸੀਗਾ। ਉਦੋਂ ਮੱਲਮ ਲਾਉਣ ਦੀ ਜ਼ਰੂਰਤ ਸੀਗੀ ਸਾਹਿਬ, ਆ ਭਾਈਚਾਰਕ ਸਾਂਝ ਬਣੀ ਰਵੇ। ਮੈਂ ਸਲਾਮ ਕਰਦਾ ਉਸ ਸਪਿਰਿਟ ਨੂੰ ਸਾਹਿਬ। ਪੰਜਾਬ ਦੀ ਸਭ ਤੋਂ ਵੱਡੀ ਮੈਂ ਸਮਝਦਾ ਗੁਰੂ ਮਹਾਰਾਜ ਦੇ ਜੋ ਕਿਹਾ ਸੀਗਾ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ, ਉਹਦੇ ਤੇ ਪਹਿਰਾ ਦਿੰਦੇ ਹੋਏ ਉਹਨਾਂ ਨੇ ਵੀ ਆਹ ਕਿਤੇ ਦੇਖਿਓ ਸਾਡਾ ਗੁਆਂਢੀ ਮੁਲਕ ਬੈਠਾ ਹੈ, ਆਹ ਇੱਥੇ ਅਫਰਾ ਤਫਰੀ ਦਾ ਫਾਇਦਾ ਉਠਾ ਕੇ ਸਾਡੇ ਭਾਈਚਾਰਕ ਸਾਂਝ 'ਚ ਖੋਰਾ ਨਾ ਲਾ ਦੇਣ। ਦੂਜੀ ਗੱਲ ਜਿਹੜੀ ਸਾਰੇ ਸਾਥੀਆਂ ਨੇ ਕੀਤੀ ਹੈ, ਉਹਨਾਂ ਨੇ ਹਮੇਸ਼ਾ ਇਸ ਗੱਲ ਤੇ ਪਹਿਰਾ ਦਿੱਤਾ ਵੀ more powers to the state. ਮੈਂ ਸਮਝਦਾ ਫੈਡਰਲ ਸਟਰਕਚਰ ਦੀ ਨਿਉ ਹੀ ਉੱਥੋਂ ਪੈਦਾ ਹੁੰਦੀ ਹੈ ਸਭ, ਉਹਦੇ ਤੇ ਪਹਿਰਾ ਦਿੱਤਾ। ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਅੱਜ ਇਸ ਮੰਚ ਤੋਂ ਬਹੁਤ ਡੂੰਘੀਆਂ, ਸਾਰਥਕ ਤੇ ਅੱਜ ਸਮੇਂ ਦੀ ਜਿਹੜੀ ਲੋੜ ਹੈ ਉਹ ਗੱਲਾਂ ਕੀਤੀਆਂ ਗਈਆਂ। ਆ ਇੱਥੇ ਦੋ ਲਾਈਨਾਂ ਦੇ ਵਿੱਚ, ਦੋ ਹਲਫਾਂ ਦੇ ਵਿੱਚ ਮੁਕਾਉਣ ਵਾਲੀ ਗੱਲ ਨਹੀਂ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅਸਲ ਸ਼ਰਧਾਂਜਲੀ, ਅਸਲ ਉਹਨਾਂ ਦੀ ਯਾਦ, ਉਹਨਾਂ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਆ ਜਿਹੜੇ ਪੰਜਾਬ ਦੇ ਜ਼ਖਮ ਹੈ, ਪੰਜਾਬ ਦੇ ਖਦਸ਼ੇ ਹੈ, ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਖੌਫ ਹੈ, ਉਹ ਅਗਰ ਬਾਦਲ ਸਾਹਿਬ ਦੀ ਯਾਦ 'ਚ ਨਾ ਚੱਕਾਂਗੇ ਤਾਂ ਫਿਰ ਚੱਕਾਂਗੇ ਕਿਹਦੇ ਇੱਥੇ ਸਾਹਿਬ? ਪਰ ਬਾਦਲ ਸਾਹਿਬ ਨੇ ਜਿਸ ਤਰ੍ਹਾਂ, ਕਿਉਂਕਿ ਆਵਾਜ਼ ਉਦੋਂ ਵੀ ਉੱਠੀ ਸੀ ਜਦੋਂ ਆ ਸਮਝੌਤਾ ਕੀਤਾ ਸੀਗਾ ਛਿਆਨਵੇਂ ਸਤਾਨਵੇਂ 'ਚ, ਲੋਕਾਂ ਨੇ ਕਿਹਾ ਸੀ ਜੀ ਪੰਥ ਦੀ ਰਾਹ ਤੋਂ ਭਟਕਣ ਲੱਗੇ ਹੈ। ਕੋਈ ਕਰੜਾ ਜਿਗਰੇ ਵਾਲਾ ਬੰਦਾ ਹੀ ਉਹ ਫੈਸਲਾ ਕਰ ਸਕਦਾ ਸੀ ਪੰਜਾਬ ਨੂੰ ਸਾਹਮਣੇ ਰੱਖ ਕੇ। ਜਿਹੜੇ ਲੋਕਾਂ ਨੇ ਸਾਰਿਆਂ ਨੇ ਕਿਹਾ, ਹਰੇਕ ਪੰਜਾਬ ਸ਼ੇਅਰ ਕਰਦਾ ਹੈ ਉਨ ਭਾਵਨਾ ਨੂੰ ਵੀ ਬਾਦਲ ਸਾਹਿਬ ਸਿਰਫ ਇੱਕ ਕੌਮ ਦੇ ਨਹੀਂ, ਪੰਜਾਬ ਦੇ ਨੇਤਾ ਸੀਗੇ। ਲੋਕ ਉਹਨਾਂ ਕੋਲ ਨਹੀਂ ਝਾਕਦੇ ਸੀਗੇ, ਉਹਨਾਂ ਨੇ ਉਸ ਤੇ ਪਹਿਰਾ ਦੇ ਕੇ ਨਿਰਣਾ ਲਿਆ। ਆ ਜਿਹੜੀਆਂ ਖਦਸ਼ੇ ਇੱਥੋਂ ਜ਼ਾਹਿਰ ਕੀਤੇ ਗਏ ਹੈ, ਮੇਰਾ ਮੰਨਣਾ ਹੈ, ਜਿੰਨਾ ਕੁ ਮੈਂ ਸਮਝਦਾ, ਮੇਰੀ ਛੋਟੀ ਜਿਹੀ ਸੋਚ ਹੈ, ਪੰਜਾਬੀ ਬਹੁਤ ਸਾਰੀਆਂ ਗੱਲਾਂ ਭੁੱਲ ਜਾਂਦਾ। ਅੱਜ ਕੱਲ੍ਹ ਤਾਂ ਅੱਜ ਜਦੋਂ ਦਾ WhatsApp ਵਾਲਾ ਜ਼ਮਾਨਾ ਆਇਆ, ਚੌਵੀ ਆਵਰ ਨਿਊਜ਼ ਹੈ, ਸ਼ਾਮ ਤਾਈਂ ਤਾਂ ਅਗਲਾ ਕੋਈ ਹੋਰ ਪਾਲਣ ਲੱਗ ਜਾਂਦਾ ਹੈ। ਘੁਬਾਇਆ ਸਾਹਿਬ, ਉਹਦਾ ਤਾਂ ਅਗਲਾ ਕੋਈ ਨਾ ਕੋਈ ਹੋਰ ਦੱਸੋ ਜੀ, ਉਹ ਅਗਲੀ ਪਿਛਲੀ ਭੁੱਲ ਕੇ ਅਗਲੀ ਗੱਲ ਕਰ ਦਿੰਦਾ। ਪਰ ਪੰਜਾਬੀ ਜਿਹੜੀ ਗੱਲ ਭੁੱਲਦਾ ਨਹੀਂ, ਉਹ ਹੈ ਜਿੱਥੇ ਧੱਕਾ ਹੋਇਆ ਹੋਵੇ। ਆਹ ਤਾਂ ਖਾਲਸਾ ਸਜਾਇਆ ਇਸੇ ਕਰਕੇ ਸੀਗਾ, ਜ਼ੁਲਮ ਤੇ ਜ਼ਬਰ ਤੇ ਧੱਕੇ ਦੇ ਖਿਲਾਫ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਸਾਡੇ ਜੋਸ਼ ਨੂੰ ਵਿਗਾੜਨ ਦੀ ਲੋੜ ਨਹੀਂ, ਪੰਜਾਬੀਆਂ ਦੇ ਜੋਸ਼ ਨੂੰ ਕੋਈ ਇਮਤਿਹਾਨ ਦੀ ਲੋੜ ਨਹੀਂ, ਕੋਈ ਅਸੀਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ। ਅੱਜ ਜੇ ਸਾਨੂੰ ਲੋੜ ਹੈ ਜਿਨ੍ਹਾਂ ਹਾਲਾਤਾਂ ਦੇ ਵਿੱਚ, ਉਹ ਹੈ ਜੋਸ਼ ਦੇ ਨਾਲ ਹੋਸ਼। ਤੇ ਉਸ ਹੋਸ਼ ਨੂੰ ਮੈਂ ਅਪੀਲ ਇੱਥੇ ਬਾਦਲ ਸਾਹਿਬ ਦੇ ਯਾਦ ਦੇ ਹਜ਼ੂਰੀ 'ਚ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਕਹਿ ਸਕਦਾ, ਸਾਥੀਓ, ਠੰਡੇ ਕਲੇਜੇ ਨਾਲ, ਥਰਮੇ ਨਾਲ ਸੋਚ ਕੇ ਉਹਦੇ ਬਾਅਦ ਕੋਈ ਕਦਮ ਪੁੱਟਣਾ ਹੈ। ਮੈਂ ਤਾਂ ਇੰਨਾ ਹੀ ਦੇਖਿਆ ਵੀ ਅੱਜ ਦੇ ਦਿਨ ਜਿਨ੍ਹਾਂ ਨੂੰ ਬਾਅਦ 'ਚ ਆਪਾਂ ਕੋਈ ਨਾਮ ਨਾ ਦਈਏ, ਕੋਈ ਹੋਰ ਛੋਟਾ ਮੰਦਾ ਮੰਦਾ ਸ਼ਬਦ ਨਾ ਬੋਲੀਏ, ਇਹਦੀ ਜ਼ਿੰਮੇਵਾਰੀ ਤਾਂ ਲਈਏ ਜੋਸ਼ੀ ਸਾਹਿਬ। ਇਹ ਆਪੇ ਆਪ ਤਾਂ ਨਹੀਂ ਆਏ, ਵੋਟਾਂ ਲੈ ਕੇ ਆਏ ਹੈ, ਲੋਕਾਂ ਨੇ ਜਿਤਾਇਆ ਹੈ। ਜਿਨ੍ਹਾਂ ਦੇ ਕੋਲ ਫਰਜ਼ ਸੀਗਾ ਚੌਕੀਦਾਰੀ ਦਾ, ਉਹਨਾਂ ਨੂੰ ਵੀ ਜਿਤਾ ਕੇ ਭੇਜਿਆ ਹੈ। ਬਾਹਰੋਂ ਤਾਂ ਨਹੀਂ ਆਏ, ਇੱਥੇ ਵਾਲਿਆਂ ਨੇ ਜਿਤਾ ਕੇ ਭੇਜਿਆ ਹੈ। ਤੇ ਮੇਰੀ ਬੇਨਤੀ, ਇੱਥੇ ਬੈਠੇ ਸਾਰੇ ਬਹੁਤ ਹੀ ਸੀਨੀਅਰ ਲੀਡਰ ਸਾਹਿਬਾਨ ਬੈਠੇ, ਇਹਨਾਂ ਦੇ ਨਾਲ ਨਾਲ ਮੈਂ ਆਮ ਪੰਜਾਬੀ ਨੂੰ ਅੱਜ ਬੇਨਤੀ ਕਰਨਾ ਚਾਹੂੰਗਾ, ਸਾਥੀਓ, ਬਿਲਕੁਲ ਠੀਕ ਉਸ ਟਾਈਮ ਤੁਸੀਂ ਗੁੱਸੇ 'ਚ ਸੀਗੇ ਵੀ ਇਹਨਾਂ ਨੂੰ ਸਬਕ ਸਿਖਾਉਣਾ, ਪੁਰਾਣੇ ਵਾਲਿਆਂ ਨੂੰ ਸਾਰਿਆਂ ਨੂੰ ਮਾਂਜ ਦੇਣਾ ਹੈ। ਠੀਕ ਹੈ ਸਾਹਿਬ, ਤੁਹਾਡਾ ਹੱਕ ਹੈ, ਵੋਟ ਦਾ ਤੁਹਾਡਾ ਹੱਕ ਹੈ। ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ ਹੈ, ਉਹਦੇ ਵਿੱਚ ਦੇਸ਼ ਦੇ ਸਾਰੇ ਉਸ ਗੱਲ ਨੂੰ ਕਦਰ ਕਰਦੇ ਆ। ਪਰ ਆਹ ਤਾਂ ਦੇਖ ਲਿਓ ਵੀ ਅੱਗੇ ਦੇਣ ਕਿਹਨੂੰ ਲੱਗੇ ਆ। ਮੈਂ ਆਹੀ ਬੇਨਤੀ ਕਰਨਾ ਹੈ ਸਾਥੀਓ, ਸੁਚੇਤ ਹੋ ਕੇ ਫਿਰ ਦੇਖ ਕੇ ਕਿਹਨਾਂ ਲੋਕਾਂ ਨੂੰ ਆਪਾਂ ਤਵੱਕੋ ਰੱਖਦੇ ਹਾਂ ਵੀ ਸਾਡੇ ਪੰਜਾਬ ਦੇ ਜਿਹੜੇ ਮੁੱਢ ਤੋਂ ਚੱਲੇ ਆ ਰਹੇ ਹੈ ਫੈਸਲੇ, ਸਾਡੇ ਖਦਸ਼ੇ ਜਿਹੜੇ ਹੈ, ਦਰਦ ਹੈ, ਉਹਨਾਂ ਨੂੰ ਸੁਲਝਾਊਗਾ ਕੌਣ ਸਾਹਿਬ? ਇਹ ਸੁਲਝਾਣਗੇ। ਉਹ ਕਹਿੰਦੇ ਨਾ, ਇਹ ਤਿਫਲ ਕਿਆ ਲੜेंगे ਜੋ ਘੁਟਨੋਂ ਕੇ ਬਲ ਚਲੇਂਗੇ। ਇਹਨਾਂ ਤੋਂ ਤਾਂ ਘਰ ਨਹੀਂ ਸਾਂਭਿਆ ਜਾਂਦਾ, ਘਰ ਨਹੀਂ ਸਾਂਭਿਆ ਜਾਂਦਾ। ਆ ਇੱਥੇ ਪੰਜਾਬ ਸੀਗਾ, ਆ ਇੱਥੇ ਦਰਦ ਸੀਗਾ। ਬਾਦਲ ਸਾਹਿਬ ਨੇ ਕੋਈ ਘਾਟ ਨਹੀਂ ਰੱਖੀ, ਸਾਰੇ ਸਾਡੇ ਸਾਥੀਆਂ ਲੀਡਰਾਂ ਨੂੰ ਕੋਈ ਘਾਟ ਨਹੀਂ ਰੱਖੀ ਪੰਜਾਬ ਦੇ ਮੁੱਦਿਆਂ ਨੂੰ ਉਠਾਉਣ ਵਾਸਤੇ। ਪਰ ਫੈਸਲਾ ਲੈਣ ਵਾਲਿਆਂ ਵਿੱਚ ਵੀ ਤਾਂ ਕੋਈ ਜਿਗਰਾ ਚਾਹੀਦਾ ਹੈ। ਕੌਣ ਲਊਗਾ ਸਾਹਿਬ? ਹੈ ਕਿਸੇ 'ਚ ਕੋਈ ਹਿੰਮਤ ਨਾ 'ਚ? ਦੇਖ ਲਓ, ਸਾਰੇ ਕੱਢ ਕੇ ਦੇਖ ਲਿਓ ਸਾਹਿਬ ਵੀ ਕਿਹੜੇ ਕਿਹੜੇ ਲੋਕ ਅੱਜ ਹਿੰਦੁਸਤਾਨ ਦੀ ਚੌਧਰ ਪਾਲ ਰਹੇ ਹੈ ਵੀ ਸਾਨੂੰ ਦਿਓ, ਅਸੀਂ ਮਸਲੇ ਹੱਲ ਕਰਦੇ ਹਾਂ। ਇੱਕ ਪਹਿਲਾਂ ਵੀ ਆ ਕੇ ਗਿਆ ਸੀਗਾ ਸਾਹਿਬ, ਇੱਕ ਪਹਿਲਾਂ ਵੀ ਕਹਿੰਦਾ ਮੈਂ ਮਸਲੇ ਹੱਲ ਕਰਦਾ। ਸਭ ਨਿਗਾਹ ਮਾਰ ਲਿਓ, ਕੱਲੇ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਉਹ ਮਸਲੇ ਹੱਲ ਹੋਏ ਐ ਜਿਨ੍ਹਾਂ ਦੀ ਕੋਈ ਸੋਚ ਵੀ ਨਹੀਂ ਸੀ ਸਕਦਾ ਸਾਹਿਬ। ਕੈਪੇਬਿਲਿਟੀ, ਕਾਬਲੀਅਤ ਹੈ ਸਭ ਕੰਮ ਕਰਨ ਦੀ। ਕਾਬਲੀਅਤ ਵਾਲੇ ਨੂੰ ਦੇਖ ਕੇ ਦਿਓ, ਮਨਸ਼ਾ ਵਾਲੇ ਨੂੰ ਦੇਖ ਕੇ ਦਿਓ। ਜੇ ਕੋਈ ਫੈਸਲਾ ਕਿਸੇ ਦਾ ਗਲਤ ਲੱਗੇ ਤਾਂ ਹੀ ਮੈਂ ਕਿਹਾ ਸਭ ਪੰਜਾਬੀ ਜ਼ਬਰ ਨਹੀਂ ਭੁੱਲਦਾ, ਧੱਕਾ ਨਹੀਂ। ਤੈਨੂੰ ਜੀ ਟਲਦੇ ਟੱਕਾ ਤਾਂ ਫੇਰ ਅਸੀਂ ਤਾਂ ਫੇਰ ਉਹ ਕਹਿੰਦੇ ਨਾ ਟਿੱਟਣ ਵਾਂਗੂ ਅਸੀਂ ਤਾਂ ਫੇਰ ਜਾ ਵੱਜਾਂਗੇ, ਠਾ ਦੇਣੇ ਜੀ। ਇਸ ਕਰਕੇ ਬੜੇ ਸੋਚ ਸਮਝ ਕੇ ਬਾਦਲ ਸਾਹਿਬ ਦੀ ਸੱਚੀ ਸ਼ਰਧਾਂਜਲੀ ਹੈ ਵੀ ਆਪਾਂ ਹੋਸ਼ੋ ਹਵਾਸ ਦੇ ਵਿੱਚ ਆਪਣੇ ਨੂੰ ਇਸਤੇਮਾਲ ਨਾ ਹੋਣ ਦੇ ਕੇ ਪੰਜਾਬ ਦੇ ਹਿੱਤਾਂ ਵਾਸਤੇ ਸਾਰਿਆਂ ਨੇ ਬਹੁਤ ਜਿਹੜੀਆਂ ਡੂੰਘੀਆਂ, ਪਹਿਲਾਂ ਆਹ ਤਾਂ ਬਚਾ ਲਓ, ਪਾਣੀ ਤਾਂ ਬਚਾ ਲਓ, ਇੱਥੇ ਬੰਜਰ ਹੋ ਜਾਊਗਾ, ਇੱਥੇ ਕੀ ਹਾਲਾਤ ਬਣਨੇ ਹੈ, ਨਾ ਰਹੇਗਾ ਬਾਂਸ ਨਾ ਵਜੇਗੀ ਬਾਂਸਰੀ, ਸਾਰੀਆਂ ਗੱਲਾਂ ਬੈਠ ਕੇ। ਤੇ ਮੈਂ ਤਾਂ ਕਹਦੇ ਸਾਰੇ ਬੈਠੇ ਐ, ਆਹ ਵੀ ਬੇਨਤੀ ਕਰੂੰਗਾ ਵੀ ਇੱਥੇ ਮੰਚ ਤੇ ਨਹੀਂ, ਕਿਤੇ ਬੈਠ ਕੇ ਡਿਸਕਸ਼ਨ, ਵਾਰਤਾਲਾਪ ਦੀ ਗੱਲ ਹੋਈ, ਇੱਥੇ ਵਾਰਤਾਲਾਪ ਕਰਨ ਦਾ ਸਮਾਂ ਹੈ ਤੇ ਵਾਰਤਾਲਾਪ ਕਰੀਏ ਸਭ ਸਾਰੇ ਬੈਠ ਕੇ, ਲੋਕਾਂ ਨੂੰ ਜਾਣੂ ਕਰਾਓ, ਲੋਕਾਂ ਨੂੰ ਪਤਾ ਲੱਗੇ। ਇੱਥੇ ਚਾਰ ਬੰਦੇ ਬੈਠ ਕੇ ਆਪਾਂ ਗਿਚਮਿਚ ਕਰ ਲਈ, ਲੋਕਾਂ ਨੇ ਕਹਿ ਦੇ ਤਾਂ ਆਪ ਦੀ ਖਿਚੜੀ ਪਕਾਈ ਜਾਂਦੇ ਆ। ਲੋਕਾਂ ਨੂੰ ਨਾਲ ਲੈ ਕੇ ਭਰੋਸਾ, ਜਿਹੜੀ ਕ੍ਰੈਡੀਬਿਲਿਟੀ ਸੀਗੀ ਬਾਦਲ ਸਾਹਿਬ ਦੀ। ਸੁਖਬੀਰ ਜੀ, ਆਖਰੀ ਲਾਈਨ ਮੈਂ ਤੁਹਾਨੂੰ ਕਹੂੰਗਾ, ਬਹੁਤ ਵੱਡਾ ਤੁਹਾਨੂੰ ਇੱਕ ਉਹਨਾਂ ਨੇ ਵਿਰਾਸਤ ਦਿੱਤੀ ਹੈ, ਪਰ ਉਸ ਵਿਰਾਸਤ ਦੇ ਨਾਲ ਉਨੀ ਵੱਡੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਬਣਦੀ ਹੈ ਸਾਹਿਬ। ਤੇ ਮੈਂ ਅੱਜ ਜਿੱਥੇ ਬੀਜੇਪੀ ਪਾਰਟੀ ਕੰਨਿਓ, ਸਾਡੀ ਸੀਨੀਅਰ ਲੀਡਰਸ਼ਿਪ ਦਿੱਲੀ ਕੰਨਿਓ ਤੇ ਆਪਣੇ ਨਿੱਜੀ ਤੌਰ ਤੇ ਇੱਥੇ ਤੁਹਾਡੇ ਸਾਰਿਆਂ ਨੂੰ ਆਪਣੀ ਸ਼ੁਭ ਕਾਮਨਾਵਾਂ, ਉਹਨਾਂ ਦੇ ਬਾਦਲ ਸਾਹਿਬ ਦੀ ਯਾਦ ਤੇ ਪਹਿਰਾ ਦੇਣ ਦੀ ਗੁਰੂ ਮਹਾਰਾਜ ਆਪਾਂ ਨੂੰ ਸਾਰਿਆਂ ਨੂੰ ਬਲ ਬਖਸ਼ੇ ਤੇ ਪੰਜਾਬ ਦੇ ਉੱਤੇ, ਸਾਰਿਆਂ ਦੇ ਉੱਤੇ, ਪੰਜਾਬ ਦੇ ਤੇ ਦੇਸ਼ ਦੇ ਉੱਤੇ ਹਮੇਸ਼ਾ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਵਾਹਿਗੁਰੂ ਰੱਖੇ।